ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ JaasUniverse। ਅੱਜ ਅਸੀਂ ਕਿਸੇ ਪ੍ਰੈਡਿਕਸ਼ਨ ਦੀ ਗੱਲ ਨਹੀਂ ਕਰਾਂਗੇ, ਅੱਜ ਅਸੀਂ ਰਿਫਲੈਕਸ਼ਨ ਦੀ ਗੱਲ ਕਰਾਂਗੇ। ਦੋ ਹਜ਼ਾਰ ਪੱਚੀ ਨੇ ਸਾਨੂੰ ਹਸਾਇਆ ਵੀ, ਰੁਲਾਇਆ ਵੀ ਅਤੇ ਕਈ ਵਾਰ ਸਾਨੂੰ ਚੁੱਪ ਵੀ ਕਰ ਦਿੱਤਾ, ਪਰ ਅਸੀਂ ਅੱਜ ਵੀ ਇੱਥੇ ਹਾਂ। ਇਹ ਸਭ ਤੋਂ ਵੱਡੀ ਜਿੱਤ ਹੈ। ਆਓ ਦੋ ਹਜ਼ਾਰ ਛੱਬੀ ਨੂੰ ਅਸੀਂ ਸਿਰਫ ਨਵਾਂ ਸਾਲ ਨਹੀਂ, ਨਵੀਂ ਸ਼ੁਰੂਆਤ ਬਣਾਈਏ। ਦੋ ਹਜ਼ਾਰ ਪੱਚੀ ਨੇ ਸਾਨੂੰ ਇਹ ਸਿਖਾਇਆ ਕਿ ਹਰ ਕੋਈ ਆਪਣਾ ਨਹੀਂ ਹੁੰਦਾ ਅਤੇ ਹਰ ਵਾਅਦਾ ਸੱਚਾ ਨਹੀਂ ਹੁੰਦਾ। ਅਸੀਂ ਲੋਕਾਂ ਤੋਂ ਜ਼ਿਆਦਾ ਉਮੀਦਾਂ ਰੱਖ ਲਈਆਂ ਅਤੇ ਆਪਣੇ ਆਪ ਤੋਂ ਘੱਟ ਉਮੀਦਾਂ ਰੱਖੀਆਂ। ਕਈ ਰਿਸ਼ਤੇ ਟੁੱਟੇ ਅਤੇ ਕਈ ਰਿਸ਼ਤੇ ਖਾਮੋਸ਼ ਹੋ ਗਏ, ਪਰ ਇਹ ਸੱਚ ਹੈ, ਜੋ ਚਲੇ ਗਏ ਉਹ ਸਾਨੂੰ ਕਮਜ਼ੋਰ ਨਹੀਂ, ਉਹ ਸਾਨੂੰ ਸਮਝਦਾਰ ਬਣਾ ਗਏ। ਦੋ ਹਜ਼ਾਰ ਛੱਬੀ ਦੇ ਵਿੱਚ ਅਸੀਂ ਪਰਫੈਕਸ਼ਨ ਨਹੀਂ ਮੰਗਦੇ, ਅਸੀਂ peace ਮੰਗਦੇ ਹਾਂ। ਇਹੋ ਜਿਹਾ ਸਾਲ ਜਿੱਥੇ ਮਨ ਹਲਕਾ ਹੋਵੇ, ਨੀਂਦ ਆਰਾਮ ਨਾਲ ਆਵੇ ਅਤੇ ਖੁਦ ਨੂੰ ਦੋਸ਼ੀ ਮਹਿਸੂਸ ਨਾ ਹੋਣ ਦੇਈਏ। ਦੋ ਹਜ਼ਾਰ ਛੱਬੀ ਇੱਕ ਇਹੋ ਜਿਹਾ ਸਾਲ ਹੋਵੇ ਜਿੱਥੇ ਆਪਾਂ ਇਹ ਨਾ ਸੋਚੀਏ ਕਿ ਲੋਕ ਕੀ ਕਹਿਣਗੇ, ਸਗੋਂ ਇਹ ਸੋਚੀਏ ਕਿ ਸਾਡਾ ਦਿਲ ਕੀ ਕਹਿ ਰਿਹਾ ਜਾਂ ਮੇਰਾ ਦਿਲ ਕੀ ਕਹਿ ਰਿਹਾ। ਦੋ ਹਜ਼ਾਰ ਛੱਬੀ ਦੇ ਵਿੱਚ ਅਸੀਂ ਕਿਸੇ ਨੂੰ ਐਕਸੈਸ ਨਹੀਂ ਦੇਵਾਂਗੇ ਆਪਣਾ। ਹਰ ਕਾਲ ਨੂੰ ਪਿਕ ਕਰਨਾ, ਹਰ ਮੈਸੇਜ ਦਾ ਜਵਾਬ ਦੇਣਾ ਇਹ ਜ਼ਰੂਰੀ ਨਹੀਂ। boundaries ਰੂਡ ਨਹੀਂ ਹੁੰਦੀਆਂ, boundaries ਸੈਲਫ ਰਿਸਪੈਕਟ ਹੁੰਦੀਆਂ ਨੇ। ਜੋ ਤੁਹਾਡੀ ਐਨਰਜੀ ਨੂੰ ਖਰਾਬ ਕਰਦਾ ਹੈ ਜਾਂ ਤੁਹਾਡੀ ਐਨਰਜੀ ਨੂੰ ਖਾਂਦਾ ਹੈ, ਉਸ ਤੋਂ ਦੂਰ ਰਹਿਣਾ ਕੋਈ ਪਾਪ ਨਹੀਂ, ਸਮਝਦਾਰੀ ਹੈ।
ਜੋ healing ਹੈ, ਉਹ ਇਹ ਨਹੀਂ ਕਿ ਤੁਸੀਂ ਇੰਸਟਾਗ੍ਰਾਮ 'ਤੇ ਪੋਸਟ ਕਰਤਾ, ਫੇਸਬੁੱਕ 'ਤੇ ਪੋਸਟ ਕਰਤਾ ਜਾਂ WhatsApp 'ਤੇ ਸਟੇਟਸ ਲਗਾਤਾ। Healing ਇਹ ਹੈ ਕਿ ਤੁਸੀਂ ਚੁੱਪਚਾਪ ਰਹੋ। ਚੁੱਪਚਾਪ ਰਹਿਣ ਨਾਲ ਵੀ ਬਹੁਤ healing ਹੁੰਦੀ ਹੈ। ਕਦੇ ਗੱਲਾਂ ਕਰਦੇ ਕਰਦੇ ਤੁਸੀਂ ਹੱਸਣ ਲੱਗ ਜਾਂਦੇ ਹੋ, ਕਦੇ ਗੱਲਾਂ ਕਰਦੇ ਕਰਦੇ ਤੁਸੀਂ ਭਾਵੁਕ ਹੋ ਜਾਂਦੇ ਹੋ, ਰੋਣ ਲੱਗ ਜਾਂਦੇ ਹੋ, ਅੱਖਾਂ 'ਚੋਂ ਅੱਥਰੂ ਆਉਣ ਲੱਗ ਜਾਂਦੇ ਨੇ। ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਵੀਕ ਹੋ, ਇਹਦਾ ਮਤਲਬ ਇਹ ਹੈ ਕਿ ਤੁਸੀਂ ਪ੍ਰੋਗਰੈਸ ਕਰ ਰਹੇ ਹੋ, ਪ੍ਰੋਸੈਸ ਕਰ ਰਹੇ ਹੋ ਹਰ ਇੱਕ ਚੀਜ਼ ਨੂੰ। ਦੋ ਹਜ਼ਾਰ ਛੱਬੀ ਦੇ ਵਿੱਚ ਤੁਸੀਂ ਖੁਦ ਨੂੰ ਟਾਈਮ ਦਿਓ। ਕਿਸੇ ਨੂੰ ਐਕਸਪਲੇਨ ਕਰਨ ਦੀ, ਕੁਛ ਚੀਜ਼ ਐਕਸਪ੍ਰੈਸ ਕਰਨ ਦੀ ਲੋੜ ਨਹੀਂ। ਹਰ ਜ਼ਖਮ ਨੂੰ ਐਕਸਪਲੇਨ ਕਰਨ ਦੀ ਕੋਈ ਲੋੜ ਨਹੀਂ। ਕੁਛ ਦਰਦ ਮਹਿਸੂਸ ਕਰਨ ਲਈ ਹੁੰਦੇ ਨੇ, ਸਾਬਿਤ ਕਰਨ ਲਈ ਨਹੀਂ ਹੁੰਦੇ। ਦੋ ਹਜ਼ਾਰ ਛੱਬੀ ਦੇ ਵਿੱਚ ਅਸੀਂ ਲਾਊਡ ਰਿਲੇਸ਼ਨਸ਼ਿਪ ਨਹੀਂ ਚਾਹੁੰਦੇ, ਅਸੀਂ ਉਹ ਲੋਕ ਚਾਹੁੰਦੇ ਹਾਂ ਜੋ ਸਾਨੂੰ ਪ੍ਰੈਜ਼ੈਂਸ ਦੇ ਨਾਲ ਸਕੂਨ ਦੇਣ। ਜੇ ਕੋਈ ਤੁਹਾਡਾ peace, ਤੁਹਾਡੀ ਸ਼ਾਂਤੀ ਬਾਰ-ਬਾਰ ਡਿਸਟਰਬ ਕਰਦਾ ਹੈ, ਤਾਂ ਉਹ ਲਵ ਨਹੀਂ, ਉਹ ਇੱਕ ਲੈਸਨ ਹੈ। ਦੋ ਹਜ਼ਾਰ ਛੱਬੀ ਵਿੱਚ ਅਸੀਂ ਆਪਣੇ ਆਪ ਨਾਲ ਇੱਕ ਪ੍ਰੋਮਿਸ ਕਰੀਏ, ਆਪਣੀ ਕਦਰ ਘਟਾਉਣ ਵਾਲਿਆਂ ਤੋਂ ਅਸੀਂ ਦੂਰ ਰਹਿਣਾ ਹੈ, ਚੁੱਪ ਰਹਿ ਕੇ ਵੀ ਸਟਰੋਂਗ ਰਹਿਣਾ ਹੈ, ਕੰਪਰੋਮਾਈਜ਼ ਛੱਡ ਦੇਣੀ ਅਤੇ ਆਪਣੇ ਆਪ ਨੂੰ ਆਖਰੀ ਆਪਸ਼ਨ ਨਹੀਂ, ਪਹਿਲੀ ਪ੍ਰਾਇਓਰਿਟੀ ਰੱਖਣਾ। ਦੋ ਹਜ਼ਾਰ ਛੱਬੀ ਕੋਈ ਜਾਦੂ ਨਹੀਂ ਕਰੇਗਾ, ਜਾਦੂ ਤੁਸੀਂ ਖੁਦ ਕਰੋਗੇ। ਹੌਲੀ ਹੌਲੀ, ਸਬਰ ਨਾਲ, ਪਰ ਸੱਚੇ ਦਿਲ ਦੇ ਨਾਲ। ਜੇ ਤੁਹਾਨੂੰ ਇਹ ਮੈਸੇਜ ਵਧੀਆ ਲੱਗਿਆ ਤਾਂ JaasUniverse ਨੂੰ Subscribe ਜ਼ਰੂਰ ਕਰਿਓ ਜੀ। ਨਵਾਂ ਸਾਲ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ। ਰੱਬ ਤੁਹਾਨੂੰ ਸ਼ਾਂਤੀ, ਸੂਝ-ਬੂਝ ਤੇ ਹੌਸਲਾ ਦੇਵੇ।